ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। ਦੱਸ ਇੱਕ ਤਾਜ਼ਾ ਰਿਪੋਰਟ ਦੇ ਮੁਤਾਬਕ ਯੂਨਾਈਟਿਡ ਕਿੰਗਡਮ ਦੀ ਸਰਕਾਰ ਨੇ ਅੰਤਰਰਾਸ਼ਟਰੀ ਸਿੱਖਿਆ ਨੀਤੀ ਵਿੱਚ ਵੱਡਾ ਬਦਲਾਅ ਕਰਨ ਦਾ ਫੈਸਲਾ ਕੀਤਾ ਹੈ। ਯੂਕੇ ਦੇ ਮੰਤਰੀਆਂ ਨੇ ਹੁਣ ਦੇਸ਼ ਅੰਦਰ ਪੜ੍ਹਨ ਆਉਣ ਵਾਲੇ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਦੇ ਲਈ ਟੀਚੇ ਘਟਾ ਦਿੱਤੇ ਨੇ ਅਤੇ ਇਸ ਦੀ ਬਜਾਏ ਵਿਦੇਸ਼ਾਂ ਦੇ ਵਿੱਚ ਬ੍ਰਿਟਿਸ਼ ਸਿੱਖਿਆ ਦੇ ਵਿਸਥਾਰ ਉੱਤੇ ਧਿਆਨ ਕੇਂਦਰਿਤ ਕੀਤਾ ਹੈ। ਸਰਕਾਰ ਦਾ ਨਵਾਂ ਟੀਚਾ ਹੈ ਕਿ ਦੋ ਹਜ਼ਾਰ ਤੀਹ ਤੱਕ ਸਿੱਖਿਆ ਨਿਰਯਾਤ ਨੂੰ ਵਧਾ ਕੇ ਚਾਲੀ ਬਿਲੀਅਨ ਪਾਉਂਡ ਪ੍ਰਤੀ ਸਾਲ ਤੱਕ ਲਿਆਂਦਾ ਜਾਵੇ। ਇਹ ਨਵਾਂ ਲਕਸ਼ ਦੋ ਹਜ਼ਾਰ ਉੱਨੀ ਵਿੱਚ ਤੈਅ ਕੀਤੇ ਗਏ ਉਸ ਟੀਚੇ ਦੀ ਥਾਂ ਲਵੇਗਾ, ਜਿਸ ਅਧੀਨ ਯੂਕੇ ਕੈਂਪਸ ਦੇ ਵਿੱਚ ਹਰ ਸਾਲ ਛੇ ਲੱਖ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਦਾਖਲਾ ਦੇਣ ਦੀ ਯੋਜਨਾ ਸੀ। ਨਵੀਂ ਅੰਤਰਰਾਸ਼ਟਰੀ ਸਿੱਖਿਆ ਰਣਨੀਤੀ ਅਧੀਨ ਯੂਕੇ ਦੀਆਂ ਯੂਨੀਵਰਸਿਟੀਆਂ ਨੂੰ ਵਿਦੇਸ਼ਾਂ ਵਿੱਚ ਆਪਣੇ ਹੱਬ, ਕੈਂਪਸ ਅਤੇ ਸਾਂਝੇਦਾਰੀ ਖੋਲ੍ਹਣ ਦੇ ਲਈ ਪ੍ਰੋਤਸਾਹਿਤ ਕੀਤਾ ਜਾਵੇਗਾ, ਤਾਂ ਜੋ ਵਿਦਿਆਰਥੀ ਆਪਣੇ ਦੇਸ਼ ਦੇ ਨੇੜੇ ਹੀ ਯੂਕੇ ਦੀ ਸਿੱਖਿਆ ਪ੍ਰਾਪਤ ਕਰ ਸਕਣ। ਸਿੱਖਿਆ ਵਿਭਾਗ ਨੇ ਕਿਹਾ ਹੈ ਕਿ ਹੁਣ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਲਈ ਕੋਈ ਨਿਰਧਾਰਤ ਟੀਚਾ ਨਹੀਂ ਹੋਵੇਗਾ, ਸਗੋਂ ਨਵੇਂ ਗਲੋਬਲ ਬਾਜ਼ਾਰ ਦੇ ਵਿੱਚ ਫੈਲਾਅ ਨੂੰ ਸਮਰਥਨ ਦਿੱਤਾ ਜਾਵੇਗਾ। ਰਿਪੋਰਟ ਵਿੱਚ ਇਹ ਵੀ ਦਰਸਾਇਆ ਗਿਆ ਹੈ ਕਿ ਸਰਕਾਰ ਸਖਤ ਪਾਲਣਾ ਨਿਯਮ ਲਾਗੂ ਕਰੇਗੀ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਯੂਕੇ ਆਉਣ ਵਾਲੇ ਵਿਦੇਸ਼ੀ ਵਿਦਿਆਰਥੀ ਅਸਲੀ ਅਤੇ ਯੋਗ ਨੇ। ਜੇਕਰ ਕੋਈ ਯੂਨੀਵਰਸਿਟੀ ਇਹ ਮਾਪਦੰਡ ਪੂਰੇ ਕਰਨ ਦੇ ਵਿੱਚ ਅਸਫਲ ਰਹਿੰਦੀ ਹੈ ਤਾਂ ਉਸ ਨੂੰ ਭਰਤੀ ਸੀਮਾਵਾਂ ਜਾਂ ਇੱਥੋਂ ਤੱਕ ਕਿ ਆਪਣਾ ਲਾਇਸੈਂਸ ਵੀ ਗੁਆਉਣਾ ਪੈ ਸਕਦਾ ਹੈ। ਮੰਤਰੀਆਂ ਨੇ ਸਪਸ਼ਟ ਕੀਤਾ ਕਿ ਯੂਕੇ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸਵਾਗਤ ਕਰਦਾ ਹੈ। ਇਸ ਦੇ ਨਾਲ ਹੀ ਦਸੰਬਰ ਦੇ ਵਿੱਚ ਇਹ ਪੁਸ਼ਟੀ ਵੀ ਕੀਤੀ ਗਈ ਸੀ ਕਿ ਯੂਕੇ ਦੋ ਹਜ਼ਾਰ ਸਤਾਈ ਦੇ ਵਿੱਚ ਯੂਰਪੀ ਯੂਨੀਅਨ ਦੇ ਇਰਾਸਮਸ ਪਲੱਸ ਪ੍ਰੋਗਰਾਮ ਦੇ ਵਿੱਚ ਮੁੜ ਸ਼ਾਮਲ ਹੋਵੇਗਾ। ਸਿੱਖਿਆ ਸਕੱਤਰ ਬ੍ਰਿਜੇਟ ਫਿਲਿਪਸਨ ਨੇ ਕਿਹਾ ਕਿ ਵਿਦੇਸ਼ਾਂ ਦੇ ਵਿੱਚ ਵਿਸਥਾਰ ਦੇ ਨਾਲ ਯੂਨੀਵਰਸਿਟੀਆਂ ਅਤੇ ਕਾਲਜ ਆਪਣੀ ਆਮਦਨ ਨੂੰ ਵਿਭਿੰਨ ਬਣਾ ਸਕਣਗੇ, ਵਿਸ਼ਵ ਪੱਧਰੀ ਭਾਈਵਾਲਾਂ ਨੂੰ ਮਜ਼ਬੂਤ ਕਰ ਸਕਣਗੇ ਤੇ ਲੱਖਾਂ ਵਿਦਿਆਰਥੀਆਂ ਨੂੰ ਉਹਨਾਂ ਦੇ ਘਰ ਦੇ ਨੇੜੇ ਹੀ ਉੱਚ ਗੁਣਵੱਤਾ ਵਾਲੀ ਯੂਕੇ ਸਿੱਖਿਆ ਮੁਹੱਈਆ ਕਰਵਾ ਸਕਣਗੇ। ਇਹ ਨਵੀਂ ਨੀਤੀ ਅਧਿਐਨ ਵੀਜ਼ਿਆਂ ਦੇ ਵਿੱਚ ਆ ਰਹੀ ਗਿਰਾਵਟ ਤੋਂ ਬਾਅਦ ਲਾਗੂ ਕੀਤੀ ਗਈ ਹੈ। ਜੂਨ ਦੋ ਹਜ਼ਾਰ ਪੱਚੀ ਨੂੰ ਖਤਮ ਹੋਏ ਸਾਲ ਦੌਰਾਨ ਚਾਰ ਲੱਖ ਇਕੱਤੀ ਹਜ਼ਾਰ ਤੋਂ ਵੱਧ ਸਪਾਂਸਰਡ ਅਧਿਐਨ ਵੀਜ਼ੇ ਜਾਰੀ ਕੀਤੇ ਗਏ, ਜੋ ਪਿਛਲੇ ਸਾਲ ਨਾਲੋਂ ਅਠਾਰਾਂ ਫੀਸਦੀ ਘੱਟ ਬਣਦੇ ਨੇ। ਇਸ ਤੋਂ ਇਲਾਵਾ ਸਰਕਾਰ ਨੇ ਹਰ ਅੰਤਰਰਾਸ਼ਟਰੀ ਵਿਦਿਆਰਥੀ ਤੋਂ ਪ੍ਰਤੀ ਸਾਲ ਨੌ ਸੌ ਪੱਚੀ ਪਾਉਂਡ ਦਾ ਨਵਾਂ ਟੈਕਸ ਵੀ ਲਾਗੂ ਕੀਤਾ ਹੈ। ਹਾਲਾਂਕਿ ਵੀਜ਼ੇ ਦੇ ਵਿੱਚ ਕਮੀ ਆਈ ਹੈ, ਪਰ ਯੂਕਾਸ ਦੇ ਅੰਕੜੇ ਮੁਤਾਬਕ ਦੋ ਹਜ਼ਾਰ ਪੱਚੀ ਦੇ ਵਿੱਚ ਅੰਤਰਰਾਸ਼ਟਰੀ ਅੰਡਰ ਗ੍ਰੈਜੂਏਟ ਅਰਜ਼ੀਆਂ ਵਿੱਚ ਦੋ ਪੁਆਇੰਟ ਦੋ ਫੀਸਦੀ ਵਾਧਾ ਦਰਜ ਕੀਤਾ ਗਿਆ। ਖਾਸ ਕਰਕੇ ਚੀਨ ਤੋਂ ਆਉਣ ਵਾਲੀਆਂ ਅਰਜ਼ੀਆਂ ਦੇ ਵਿੱਚ ਰਿਕਾਰਡ ਵਾਧਾ ਦੇਖਿਆ ਗਿਆ। ਇਸ ਸਮੇਂ ਲਗਭਗ ਛੇ ਲੱਖ ਵੀਹ ਹਜ਼ਾਰ ਵਿਦਿਆਰਥੀ ਦੁਨੀਆ ਦੇ ਕਰੀਬ ਦੋ ਸੌ ਦੇਸ਼ਾਂ ਦੇ ਵਿੱਚ ਯੂਕੇ ਯੂਨੀਵਰਸਿਟੀਆਂ ਦੇ ਨਾਲ ਜੁੜੇ ਹੋਏ ਨੇ। ਇਸ ਦੇ ਨਾਲ ਹੀ ਵਿਦਿਆਰਥੀ ਆਗੂਆਂ ਨੇ ਕੈਂਪਸ ਜੀਵਨ ਉੱਤੇ ਪੈਣ ਵਾਲੇ ਪ੍ਰਭਾਵ ਨੂੰ ਲੈ ਕੇ ਚਿੰਤਾ ਜਤਾਈ ਹੈ। ਐਨ ਯੂ ਐਸ ਯੂਕੇ ਦੀ ਪ੍ਰਧਾਨ ਅਮੀਰਾ ਕੈਂਪਬੈਲ ਨੇ ਕਿਹਾ ਹੈ ਕਿ ਵਿਦਿਆਰਥੀ ਆਪਣੇ ਸਾਥੀਆਂ ਨਾਲ ਇੱਕੋ ਕੈਂਪਸ ਵਿੱਚ ਸਿੱਖਣਾ ਚਾਹੁੰਦੇ ਨੇ, ਨਾ ਕਿ ਵੱਖ-ਵੱਖ ਮਹਾਦੀਪਾਂ ਦੇ ਵਿੱਚ। ਉਹਨਾਂ ਨੇ ਵੀ ਜ਼ੋਰ ਦਿੱਤਾ ਕਿ ਜੇਕਰ ਯੂਕੇ ਦੀ ਸਿੱਖਿਆ ਵਿਦੇਸ਼ੀ ਕੈਂਪਸਾਂ ਤੱਕ ਫੈਲਾਈ ਜਾਂਦੀ ਹੈ ਤਾਂ ਉੱਥੇ ਵੀ ਸਿੱਖਿਆ ਦੀ ਗੁਣਵੱਤਾ ਅਤੇ ਵਿਦਿਆਰਥੀ ਅਨੁਭਵ ਯੂਕੇ ਦੇ ਮਿਆਰਾਂ ਦੇ ਬਰਾਬਰ ਹੋਣਾ ਚਾਹੀਦਾ ਹੈ। ਦੱਸ ਇੱਕ ਤਾਜ਼ਾ ਰਿਪੋਰਟ ਦੇ ਮੁਤਾਬਕ ਯੂਨਾਈਟਿਡ ਕਿੰਗਡਮ ਦੀ ਸਰਕਾਰ ਨੇ ਅੰਤਰਰਾਸ਼ਟਰੀ ਸਿੱਖਿਆ ਨੀਤੀ ਵਿੱਚ ਵੱਡਾ ਬਦਲਾਅ ਕਰਨ ਦਾ ਫੈਸਲਾ ਕੀਤਾ ਹੈ।
ਯੂਕੇ ਦੇ ਮੰਤਰੀਆਂ ਨੇ ਹੁਣ ਦੇਸ਼ ਅੰਦਰ ਪੜ੍ਹਨ ਆਉਣ ਵਾਲੇ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਦੇ ਲਈ ਟੀਚੇ ਘਟਾ ਦਿੱਤੇ ਨੇ ਅਤੇ ਇਸ ਦੀ ਬਜਾਏ ਵਿਦੇਸ਼ਾਂ ਦੇ ਵਿੱਚ ਬ੍ਰਿਟਿਸ਼ ਸਿੱਖਿਆ ਦੇ ਵਿਸਥਾਰ ਉੱਤੇ ਧਿਆਨ ਕੇਂਦਰਿਤ ਕੀਤਾ ਹੈ। ਸਰਕਾਰ ਦਾ ਨਵਾਂ ਟੀਚਾ ਹੈ ਕਿ ਦੋ ਹਜ਼ਾਰ ਤੀਹ ਤੱਕ ਸਿੱਖਿਆ ਨਿਰਯਾਤ ਨੂੰ ਵਧਾ ਕੇ ਚਾਲੀ ਬਿਲੀਅਨ ਪਾਉਂਡ ਪ੍ਰਤੀ ਸਾਲ ਤੱਕ ਲਿਆਂਦਾ ਜਾਵੇ। ਇਹ ਨਵਾਂ ਲਕਸ਼ ਦੋ ਹਜ਼ਾਰ ਉੱਨੀ ਵਿੱਚ ਤੈਅ ਕੀਤੇ ਗਏ ਉਸ ਟੀਚੇ ਦੀ ਥਾਂ ਲਵੇਗਾ, ਜਿਸ ਅਧੀਨ ਯੂਕੇ ਕੈਂਪਸ ਦੇ ਵਿੱਚ ਹਰ ਸਾਲ ਛੇ ਲੱਖ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਦਾਖਲਾ ਦੇਣ ਦੀ ਯੋਜਨਾ ਸੀ। ਨਵੀਂ ਅੰਤਰਰਾਸ਼ਟਰੀ ਸਿੱਖਿਆ ਰਣਨੀਤੀ ਅਧੀਨ ਯੂਕੇ ਦੀਆਂ ਯੂਨੀਵਰਸਿਟੀਆਂ ਨੂੰ ਵਿਦੇਸ਼ਾਂ ਵਿੱਚ ਆਪਣੇ ਹੱਬ, ਕੈਂਪਸ ਅਤੇ ਸਾਂਝੇਦਾਰੀ ਖੋਲ੍ਹਣ ਦੇ ਲਈ ਪ੍ਰੋਤਸਾਹਿਤ ਕੀਤਾ ਜਾਵੇਗਾ, ਤਾਂ ਜੋ ਵਿਦਿਆਰਥੀ ਆਪਣੇ ਦੇਸ਼ ਦੇ ਨੇੜੇ ਹੀ ਯੂਕੇ ਦੀ ਸਿੱਖਿਆ ਪ੍ਰਾਪਤ ਕਰ ਸਕਣ। ਸਿੱਖਿਆ ਵਿਭਾਗ ਨੇ ਕਿਹਾ ਹੈ ਕਿ ਹੁਣ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਲਈ ਕੋਈ ਨਿਰਧਾਰਤ ਟੀਚਾ ਨਹੀਂ ਹੋਵੇਗਾ, ਸਗੋਂ ਨਵੇਂ ਗਲੋਬਲ ਬਾਜ਼ਾਰ ਦੇ ਵਿੱਚ ਫੈਲਾਅ ਨੂੰ ਸਮਰਥਨ ਦਿੱਤਾ ਜਾਵੇਗਾ। ਰਿਪੋਰਟ ਵਿੱਚ ਇਹ ਵੀ ਦਰਸਾਇਆ ਗਿਆ ਹੈ ਕਿ ਸਰਕਾਰ ਸਖਤ ਪਾਲਣਾ ਨਿਯਮ ਲਾਗੂ ਕਰੇਗੀ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਯੂਕੇ ਆਉਣ ਵਾਲੇ ਵਿਦੇਸ਼ੀ ਵਿਦਿਆਰਥੀ ਅਸਲੀ ਅਤੇ ਯੋਗ ਨੇ। ਜੇਕਰ ਕੋਈ ਯੂਨੀਵਰਸਿਟੀ ਇਹ ਮਾਪਦੰਡ ਪੂਰੇ ਕਰਨ ਦੇ ਵਿੱਚ ਅਸਫਲ ਰਹਿੰਦੀ ਹੈ, ਤਾਂ ਉਸ ਨੂੰ ਭਰਤੀ ਸੀਮਾਵਾਂ ਜਾਂ ਇੱਥੋਂ ਤੱਕ ਕਿ ਆਪਣਾ ਲਾਇਸੈਂਸ ਵੀ ਗੁਆਉਣਾ ਪੈ ਸਕਦਾ ਹੈ। ਮੰਤਰੀਆਂ ਨੇ ਸਪਸ਼ਟ ਕੀਤਾ ਕਿ ਯੂਕੇ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸਵਾਗਤ ਕਰਦਾ ਹੈ। ਇਸ ਦੇ ਨਾਲ ਹੀ ਦਸੰਬਰ ਦੇ ਵਿੱਚ ਇਹ ਪੁਸ਼ਟੀ ਵੀ ਕੀਤੀ ਗਈ ਸੀ ਕਿ ਯੂਕੇ ਦੋ ਹਜ਼ਾਰ ਸਤਾਈ ਦੇ ਵਿੱਚ ਯੂਰਪੀ ਯੂਨੀਅਨ ਦੇ ਇਰਾਸਮਸ ਪਲੱਸ ਪ੍ਰੋਗਰਾਮ ਦੇ ਵਿੱਚ ਮੁੜ ਸ਼ਾਮਲ ਹੋਵੇਗਾ। ਸਿੱਖਿਆ ਸਕੱਤਰ ਬ੍ਰਿਜੇਟ ਫਿਲਿਪਸਨ ਨੇ ਕਿਹਾ ਕਿ ਵਿਦੇਸ਼ਾਂ ਦੇ ਵਿੱਚ ਵਿਸਥਾਰ ਦੇ ਨਾਲ ਯੂਨੀਵਰਸਿਟੀਆਂ ਅਤੇ ਕਾਲਜ ਆਪਣੀ ਆਮਦਨ ਨੂੰ ਵਿਭਿੰਨ ਬਣਾ ਸਕਣਗੇ, ਵਿਸ਼ਵ ਪੱਧਰੀ ਭਾਈਵਾਲਾਂ ਨੂੰ ਮਜ਼ਬੂਤ ਕਰ ਸਕਣਗੇ ਤੇ ਲੱਖਾਂ ਵਿਦਿਆਰਥੀਆਂ ਨੂੰ ਉਹਨਾਂ ਦੇ ਘਰ ਦੇ ਨੇੜੇ ਹੀ ਉੱਚ ਗੁਣਵੱਤਾ ਵਾਲੀ ਯੂਕੇ ਸਿੱਖਿਆ ਮੁਹੱਈਆ ਕਰਵਾ ਸਕਣਗੇ। ਇਹ ਨਵੀਂ ਨੀਤੀ ਅਧਿਐਨ ਵੀਜ਼ਿਆਂ ਦੇ ਵਿੱਚ ਆ ਰਹੀ ਗਿਰਾਵਟ ਤੋਂ ਬਾਅਦ ਲਾਗੂ ਕੀਤੀ ਗਈ ਹੈ। ਜੂਨ ਦੋ ਹਜ਼ਾਰ ਪੱਚੀ ਨੂੰ ਖਤਮ ਹੋਏ ਸਾਲ ਦੌਰਾਨ ਚਾਰ ਲੱਖ ਇਕੱਤੀ ਹਜ਼ਾਰ ਤੋਂ ਵੱਧ ਸਪਾਂਸਰਡ ਅਧਿਐਨ ਵੀਜ਼ੇ ਜਾਰੀ ਕੀਤੇ ਗਏ, ਜੋ ਪਿਛਲੇ ਸਾਲ ਨਾਲੋਂ ਅਠਾਰਾਂ ਫੀਸਦੀ ਘੱਟ ਬਣਦੇ ਨੇ। ਇਸ ਤੋਂ ਇਲਾਵਾ ਸਰਕਾਰ ਨੇ ਹਰ ਅੰਤਰਰਾਸ਼ਟਰੀ ਵਿਦਿਆਰਥੀ ਤੋਂ ਪ੍ਰਤੀ ਸਾਲ ਨੌ ਸੌ ਪੱਚੀ ਪਾਉਂਡ ਦਾ ਨਵਾਂ ਟੈਕਸ ਵੀ ਲਾਗੂ ਕੀਤਾ ਹੈ। ਹਾਲਾਂਕਿ ਵੀਜ਼ੇ ਦੇ ਵਿੱਚ ਕਮੀ ਆਈ ਹੈ, ਪਰ ਯੂਕਾਸ ਦੇ ਅੰਕੜੇ ਮੁਤਾਬਕ ਦੋ ਹਜ਼ਾਰ ਪੱਚੀ ਦੇ ਵਿੱਚ ਅੰਤਰਰਾਸ਼ਟਰੀ ਅੰਡਰ ਗ੍ਰੈਜੂਏਟ ਅਰਜ਼ੀਆਂ ਵਿੱਚ ਦੋ ਪੁਆਇੰਟ ਦੋ ਫੀਸਦੀ ਵਾਧਾ ਦਰਜ ਕੀਤਾ ਗਿਆ। ਖਾਸ ਕਰਕੇ ਚੀਨ ਤੋਂ ਆਉਣ ਵਾਲੀਆਂ ਅਰਜ਼ੀਆਂ ਦੇ ਵਿੱਚ ਰਿਕਾਰਡ ਵਾਧਾ ਦੇਖਿਆ ਗਿਆ। ਇਸ ਸਮੇਂ ਲਗਭਗ ਛੇ ਲੱਖ ਵੀਹ ਹਜ਼ਾਰ ਵਿਦਿਆਰਥੀ ਦੁਨੀਆ ਦੇ ਕਰੀਬ ਦੋ ਸੌ ਦੇਸ਼ਾਂ ਦੇ ਵਿੱਚ ਯੂਕੇ ਯੂਨੀਵਰਸਿਟੀਆਂ ਦੇ ਨਾਲ ਜੁੜੇ ਹੋਏ ਨੇ। ਇਸ ਦੇ ਨਾਲ ਹੀ ਵਿਦਿਆਰਥੀ ਆਗੂਆਂ ਨੇ ਕੈਂਪਸ ਜੀਵਨ ਉੱਤੇ ਪੈਣ ਵਾਲੇ ਪ੍ਰਭਾਵ ਨੂੰ ਲੈ ਕੇ ਚਿੰਤਾ ਜਤਾਈ ਹੈ। ਐਨ ਯੂ ਐਸ ਯੂਕੇ ਦੀ ਪ੍ਰਧਾਨ ਅਮੀਰਾ ਕੈਂਪਬੈਲ ਨੇ ਕਿਹਾ ਹੈ ਕਿ ਵਿਦਿਆਰਥੀ ਆਪਣੇ ਸਾਥੀਆਂ ਨਾਲ ਇੱਕੋ ਕੈਂਪਸ ਵਿੱਚ ਸਿੱਖਣਾ ਚਾਹੁੰਦੇ ਨੇ, ਨਾ ਕਿ ਵੱਖ-ਵੱਖ ਮਹਾਦੀਪਾਂ ਦੇ ਵਿੱਚ। ਉਹਨਾਂ ਨੇ ਵੀ ਜ਼ੋਰ ਦਿੱਤਾ ਕਿ ਜੇਕਰ ਯੂਕੇ ਦੀ ਸਿੱਖਿਆ ਵਿਦੇਸ਼ੀ ਕੈਂਪਸਾਂ ਤੱਕ ਫੈਲਾਈ ਜਾਂਦੀ ਹੈ, ਤਾਂ ਉੱਥੇ ਵੀ ਸਿੱਖਿਆ ਦੀ ਗੁਣਵੱਤਾ ਅਤੇ ਵਿਦਿਆਰਥੀ ਅਨੁਭਵ ਯੂਕੇ ਦੇ ਮਿਆਰਾਂ ਦੇ ਬਰਾਬਰ ਹੋਣਾ ਚਾਹੀਦਾ ਹੈ। ਦੱਸਦੇ ਇੱਕ ਤਾਜ਼ਾ ਰਿਪੋਰਟ ਦੇ ਮੁਤਾਬਕ ਯੂਨਾਈਟਿਡ ਕਿੰਗਡਮ ਦੀ ਸਰਕਾਰ ਨੇ ਅੰਤਰਰਾਸ਼ਟਰੀ ਸਿੱਖਿਆ ਨੀਤੀ ਵਿੱਚ ਵੱਡਾ ਬਦਲਾਅ ਕਰਨ ਦਾ ਫੈਸਲਾ ਕੀਤਾ ਹੈ। ਯੂਕੇ ਦੇ ਮੰਤਰੀਆਂ ਨੇ ਹੁਣ ਦੇਸ਼ ਅੰਦਰ ਪੜ੍ਹਨ ਆਉਣ ਵਾਲੇ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਦੇ ਲਈ ਟੀਚੇ ਘਟਾ ਦਿੱਤੇ ਨੇ ਅਤੇ ਇਸ ਦੀ ਬਜਾਏ ਵਿਦੇਸ਼ਾਂ ਦੇ ਵਿੱਚ ਬ੍ਰਿਟਿਸ਼ ਸਿੱਖਿਆ ਦੇ ਵਿਸਥਾਰ ਉੱਤੇ ਧਿਆਨ ਕੇਂਦਰਿਤ ਕੀਤਾ ਹੈ। ਸਰਕਾਰ ਦਾ ਨਵਾਂ ਟੀਚਾ ਹੈ ਕਿ ਦੋ ਹਜ਼ਾਰ ਤੀਹ ਤੱਕ ਸਿੱਖਿਆ ਨਿਰਯਾਤ ਨੂੰ ਵਧਾ ਕੇ ਚਾਲੀ ਬਿਲੀਅਨ ਪਾਉਂਡ ਪ੍ਰਤੀ ਸਾਲ ਤੱਕ ਲਿਆਂਦਾ ਜਾਵੇ।
ਇਹ ਨਵਾਂ ਲਕਸ਼ ਦੋ ਹਜ਼ਾਰ ਉੱਨੀ ਵਿੱਚ ਤੈਅ ਕੀਤੇ ਗਏ ਉਸ ਟੀਚੇ ਦੀ ਥਾਂ ਲਵੇਗਾ, ਜਿਸ ਅਧੀਨ ਯੂਕੇ ਕੈਂਪਸ ਦੇ ਵਿੱਚ ਹਰ ਸਾਲ ਛੇ ਲੱਖ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਦਾਖਲਾ ਦੇਣ ਦੀ ਯੋਜਨਾ ਸੀ। ਨਵੀਂ ਅੰਤਰਰਾਸ਼ਟਰੀ ਸਿੱਖਿਆ ਰਣਨੀਤੀ ਅਧੀਨ ਯੂਕੇ ਦੀਆਂ ਯੂਨੀਵਰਸਿਟੀਆਂ ਨੂੰ ਵਿਦੇਸ਼ਾਂ ਵਿੱਚ ਆਪਣੇ ਹੱਬ, ਕੈਂਪਸ ਅਤੇ ਸਾਂਝੇਦਾਰੀ ਖੋਲ੍ਹਣ ਦੇ ਲਈ ਪ੍ਰੋਤਸਾਹਿਤ ਕੀਤਾ ਜਾਵੇਗਾ, ਤਾਂ ਜੋ ਵਿਦਿਆਰਥੀ ਆਪਣੇ ਦੇਸ਼ ਦੇ ਨੇੜੇ ਹੀ ਯੂਕੇ ਦੀ ਸਿੱਖਿਆ ਪ੍ਰਾਪਤ ਕਰ ਸਕਣ। ਸਿੱਖਿਆ ਵਿਭਾਗ ਨੇ ਕਿਹਾ ਹੈ ਕਿ ਹੁਣ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਲਈ ਕੋਈ ਨਿਰਧਾਰਤ ਟੀਚਾ ਨਹੀਂ ਹੋਵੇਗਾ, ਸਗੋਂ ਨਵੇਂ ਗਲੋਬਲ ਬਾਜ਼ਾਰ ਦੇ ਵਿੱਚ ਫੈਲਾਅ ਨੂੰ ਸਮਰਥਨ ਦਿੱਤਾ ਜਾਵੇਗਾ। ਰਿਪੋਰਟ ਵਿੱਚ ਇਹ ਵੀ ਦਰਸਾਇਆ ਗਿਆ ਹੈ ਕਿ ਸਰਕਾਰ ਸਖਤ ਪਾਲਣਾ ਨਿਯਮ ਲਾਗੂ ਕਰੇਗੀ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਯੂਕੇ ਆਉਣ ਵਾਲੇ ਵਿਦੇਸ਼ੀ ਵਿਦਿਆਰਥੀ ਅਸਲੀ ਅਤੇ ਯੋਗ ਨੇ। ਜੇਕਰ ਕੋਈ ਯੂਨੀਵਰਸਿਟੀ ਇਹ ਮਾਪਦੰਡ ਪੂਰੇ ਕਰਨ ਦੇ ਵਿੱਚ ਅਸਫਲ ਰਹਿੰਦੀ ਹੈ, ਤਾਂ ਉਸ ਨੂੰ ਭਰਤੀ ਸੀਮਾਵਾਂ ਜਾਂ ਇੱਥੋਂ ਤੱਕ ਕਿ ਆਪਣਾ ਲਾਇਸੈਂਸ ਵੀ ਗੁਆਉਣਾ ਪੈ ਸਕਦਾ ਹੈ। ਮੰਤਰੀਆਂ ਨੇ ਸਪਸ਼ਟ ਕੀਤਾ ਕਿ ਯੂਕੇ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸਵਾਗਤ ਕਰਦਾ ਹੈ। ਇਸ ਦੇ ਨਾਲ ਹੀ ਦਸੰਬਰ ਦੇ ਵਿੱਚ ਇਹ ਪੁਸ਼ਟੀ ਵੀ ਕੀਤੀ ਗਈ ਸੀ ਕਿ ਯੂਕੇ ਦੋ ਹਜ਼ਾਰ ਸਤਾਈ ਦੇ ਵਿੱਚ ਯੂਰਪੀ ਯੂਨੀਅਨ ਦੇ ਇਰਾਸਮਸ ਪਲੱਸ ਪ੍ਰੋਗਰਾਮ ਦੇ ਵਿੱਚ ਮੁੜ ਸ਼ਾਮਲ ਹੋਵੇਗਾ। ਸਿੱਖਿਆ ਸਕੱਤਰ ਬ੍ਰਿਜੇਟ ਫਿਲਿਪਸਨ ਨੇ ਕਿਹਾ ਕਿ ਵਿਦੇਸ਼ਾਂ ਦੇ ਵਿੱਚ ਵਿਸਥਾਰ ਦੇ ਨਾਲ ਯੂਨੀਵਰਸਿਟੀਆਂ ਅਤੇ ਕਾਲਜ ਆਪਣੀ ਆਮਦਨ ਨੂੰ ਵਿਭਿੰਨ ਬਣਾ ਸਕਣਗੇ, ਵਿਸ਼ਵ ਪੱਧਰੀ ਭਾਈਵਾਲਾਂ ਨੂੰ ਮਜ਼ਬੂਤ ਕਰ ਸਕਣਗੇ ਤੇ ਲੱਖਾਂ ਵਿਦਿਆਰਥੀਆਂ ਨੂੰ ਉਹਨਾਂ ਦੇ ਘਰ ਦੇ ਨੇੜੇ ਹੀ ਉੱਚ ਗੁਣਵੱਤਾ ਵਾਲੀ ਯੂਕੇ ਸਿੱਖਿਆ ਮੁਹੱਈਆ ਕਰਵਾ ਸਕਣਗੇ। ਇਹ ਨਵੀਂ ਨੀਤੀ ਅਧਿਐਨ ਵੀਜ਼ਿਆਂ ਦੇ ਵਿੱਚ ਆ ਰਹੀ ਗਿਰਾਵਟ ਤੋਂ ਬਾਅਦ ਲਾਗੂ ਕੀਤੀ ਗਈ ਹੈ। ਜੂਨ ਦੋ ਹਜ਼ਾਰ ਪੱਚੀ ਨੂੰ ਖਤਮ ਹੋਏ ਸਾਲ ਦੌਰਾਨ ਚਾਰ ਲੱਖ ਇਕੱਤੀ ਹਜ਼ਾਰ ਤੋਂ ਵੱਧ ਸਪਾਂਸਰਡ ਅਧਿਐਨ ਵੀਜ਼ੇ ਜਾਰੀ ਕੀਤੇ ਗਏ, ਜੋ ਪਿਛਲੇ ਸਾਲ ਨਾਲੋਂ ਅਠਾਰਾਂ ਫੀਸਦੀ ਘੱਟ ਬਣਦੇ ਨੇ। ਇਸ ਤੋਂ ਇਲਾਵਾ ਸਰਕਾਰ ਨੇ ਹਰ ਅੰਤਰਰਾਸ਼ਟਰੀ ਵਿਦਿਆਰਥੀ ਤੋਂ ਪ੍ਰਤੀ ਸਾਲ ਨੌ ਸੌ ਪੱਚੀ ਪਾਉਂਡ ਦਾ ਨਵਾਂ ਟੈਕਸ ਵੀ ਲਾਗੂ ਕੀਤਾ ਹੈ। ਹਾਲਾਂਕਿ ਵੀਜ਼ੇ ਦੇ ਵਿੱਚ ਕਮੀ ਆਈ ਹੈ, ਪਰ ਯੂਕਾਸ ਦੇ ਅੰਕੜੇ ਮੁਤਾਬਕ ਦੋ ਹਜ਼ਾਰ ਪੱਚੀ ਦੇ ਵਿੱਚ ਅੰਤਰਰਾਸ਼ਟਰੀ ਅੰਡਰ ਗ੍ਰੈਜੂਏਟ ਅਰਜ਼ੀਆਂ ਵਿੱਚ ਦੋ ਪੁਆਇੰਟ ਦੋ ਫੀਸਦੀ ਵਾਧਾ ਦਰਜ ਕੀਤਾ ਗਿਆ। ਖਾਸ ਕਰਕੇ ਚੀਨ ਤੋਂ ਆਉਣ ਵਾਲੀਆਂ ਅਰਜ਼ੀਆਂ ਦੇ ਵਿੱਚ ਰਿਕਾਰਡ ਵਾਧਾ ਦੇਖਿਆ ਗਿਆ। ਇਸ ਸਮੇਂ ਲਗਭਗ ਛੇ ਲੱਖ ਵੀਹ ਹਜ਼ਾਰ ਵਿਦਿਆਰਥੀ ਦੁਨੀਆ ਦੇ ਕਰੀਬ ਦੋ ਸੌ ਦੇਸ਼ਾਂ ਦੇ ਵਿੱਚ ਯੂਕੇ ਯੂਨੀਵਰਸਿਟੀਆਂ ਦੇ ਨਾਲ ਜੁੜੇ ਹੋਏ ਨੇ। ਇਸ ਦੇ ਨਾਲ ਹੀ ਵਿਦਿਆਰਥੀ ਆਗੂਆਂ ਨੇ ਕੈਂਪਸ ਜੀਵਨ ਉੱਤੇ ਪੈਣ ਵਾਲੇ ਪ੍ਰਭਾਵ ਨੂੰ ਲੈ ਕੇ ਚਿੰਤਾ ਜਤਾਈ ਹੈ। ਐਨ ਯੂ ਐਸ ਯੂਕੇ ਦੀ ਪ੍ਰਧਾਨ ਅਮੀਰਾ ਕੈਂਪਬੈਲ ਨੇ ਕਿਹਾ ਹੈ ਕਿ ਵਿਦਿਆਰਥੀ ਆਪਣੇ ਸਾਥੀਆਂ ਨਾਲ ਇੱਕੋ ਕੈਂਪਸ ਵਿੱਚ ਸਿੱਖਣਾ ਚਾਹੁੰਦੇ ਨੇ, ਨਾ ਕਿ ਵੱਖ-ਵੱਖ ਮਹਾਦੀਪਾਂ ਦੇ ਵਿੱਚ। ਉਹਨਾਂ ਨੇ ਵੀ ਜ਼ੋਰ ਦਿੱਤਾ ਕਿ ਜੇਕਰ ਯੂਕੇ ਦੀ ਸਿੱਖਿਆ ਵਿਦੇਸ਼ੀ ਕੈਂਪਸਾਂ ਤੱਕ ਫੈਲਾਈ ਜਾਂਦੀ ਹੈ, ਤਾਂ ਉੱਥੇ ਵੀ ਸਿੱਖਿਆ ਦੀ ਗੁਣਵੱਤਾ ਅਤੇ ਵਿਦਿਆਰਥੀ ਅਨੁਭਵ ਯੂਕੇ ਦੇ ਮਿਆਰਾਂ ਦੇ ਬਰਾਬਰ ਹੋਣਾ ਚਾਹੀਦਾ ਹੈ।